ਜਿਹੜਾ ਪੋਲਿਊਸ਼ਨ ਹੈ ਨਾ ਜੀ, ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ। 100 ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗਾ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਰਕਾਰ ਦੇ ਰਹੀ ਹੈ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ ਹੈ। ਇਹ ਗੱਲ ਮੈਂ ਸਾਫ਼ ਕਰਨੀ ਚਾਹੁੰਦਾ ਜੀ, ਜਿਹੜਾ ਪੋਲਿਊਸ਼ਨ ਹੈ ਨਾ ਜੀ, ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ, ਫਿਰ ਉਹਦੇ ਪਿੰਡ ਨੂੰ ਇਫੈਕਟ ਕਰਦਾ, ਬੱਚਿਆਂ ਨੂੰ ਔਰ ਪ੍ਰੈਗਨੈਂਟ ਲੇਡੀਜ਼ ਨੂੰ ਔਰ ਬਜ਼ੁਰਗਾਂ ਨੂੰ, ਜਿਹੜੇ ਆਲਰੇਡੀ ਇਮਿਊਨ ਕੰਪਰੋਮਾਈਜ਼ਡ ਹੈ ਉਹਨਾਂ ਨੂੰ ਕਰਦਾ। ਔਰ ਇਹਦੇ ਨਾਲ 100 ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗਾ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਾਨੂੰ ਇਹ ਸਾਰਿਆਂ ਦਾ ਸਾਡਾ ਸਾਂਝਾ ਕੰਮ ਹੈ ਜੀ। ਅਸੀਂ ਪਟਿਆਲੇ ਦੇ ਵਿੱਚ ਅਸੀਂ ਡਿਲੋਇਟ, ਉਹ ਵੀ ਐਨਜੀਓ ਹੈਗੀ ਆ ਜੀ, ਅਸੀਂ ਡਿਲੋਇਟ ਨੇ ਜਿਹੜਾ ਕੀਤਾ ਹੈਗਾ, ਉਹਨਾਂ ਨੇ ਕਿਸਾਨ ਵਿੱਚ ਐਜੂਕੇਸ਼ਨ ਵੀ ਕਰਦੇ ਆ, ਉਹ ਇਕਵਿਪਮੈਂਟ ਵੀ ਦਿੰਦੇ ਆ, ਸਰਕਾਰ ਦੇ ਰਹੀ ਆ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ ਹੈ।
ਸਰ, ਇੱਕ ਸਵਾਲ ਦਾ ਕਿਸਾਨਾਂ
ਪੰਜਾਬ ਦੇ ਵਿੱਚ ਲਗਾਤਾਰ ਐਕਸੀਡੈਂਟ ਦੇ ਮੁੱਦੇ ਜਾ ਰਹੇ ਨੇ। ਪ੍ਰਸ਼ਾਸਨ ਜਿਹੜਾ ਪਟਿਆਲਾ ਪ੍ਰਸ਼ਾਸਨ ਜਾਂ ਵਿਭਾਗ ਕੋਈ ਉੱਧਰ ਧਿਆਨ ਨਹੀਂ ਦੇ ਰਿਹਾ।
ਨਹੀਂ, ਧਿਆਨ ਦੇ ਰਹੇ ਹਾਂ ਜੀ, ਸਾਰੇ ਅਸੀਂ ਧਿਆਨ ਦੇ ਰਹੇ ਹਾਂ। ਤੁਹਾਡੀ ਜਾਣਕਾਰੀ ਵਾਸਤੇ ਇਹਨੂੰ ਵੀ ਤੁਸੀਂ ਹਾਈਲਾਈਟ ਕਰੋ, ਇਹ ਪਹਿਲੀ ਵਾਰੀ ਹੈ ਕਿ ਮਾਨ ਸਰਕਾਰ ਨੇ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਹੈ ਇਹਦੇ ਵਾਸਤੇ। ਉਹਦੇ ਵਿੱਚ ਹੈਲਥ ਡਿਪਾਰਟਮੈਂਟ ਲੀਡ ਡਿਪਾਰਟਮੈਂਟ ਹੈ, ਐਜੂਕੇਸ਼ਨ ਡਿਪਾਰਟਮੈਂਟ ਦਾ ਮੇਨ ਕੰਮ ਹੈ ਜਿਹੜੀਆਂ information, education, communication, IEC activities ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਔਰ ਇਸ ਤੋਂ ਸਿਵਾਏ ਜਿਹੜੀਆਂ ਲੋਕਲ ਬਾਡੀਜ਼ ਹੈ, ਚਾਹੇ ਅਰਬਨ ਹੈ, ਮਿਊਨਿਸਪਲ ਕਮੇਟੀ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਲੋਕ ਗ੍ਰਾਮ ਪੰਚਾਇਤ ਹੈ ਜਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਇਹਨਾਂ ਦੇ ਨਾਲ ਵਾਟਰ ਸਪਲਾਈ, ਸੈਨੀਟੇਸ਼ਨ ਹੈ, ਇਹ ਸਾਰੇ ਮਹਿਕਮੇ ਇਕੱਠੇ ਹੋ ਕੇ ਅਸੀਂ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕਰਦੇ ਹਾਂ। ਸਾਡਾ ਡਿਪਟੀ ਕਮਿਸ਼ਨਰ ਖੜ੍ਹਿਆ ਰੋਪੜ 'ਚ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ, ਇੱਥੇ ਸ਼ੌਕਤ ਜੀ ਨੇ। ਸਾਡਾ ਇਸ ਵਾਰੀ ਡੇਂਗੂ ਦੇ ਕੇਸਸ ਮਤਲਬ ਲੈਸ ਦੈਨ ਹਾਫ ਹੈ ਜੀ ਫਰੋਮ the previous year, ਉਸ ਤੋਂ ਵੀ ਘੱਟ ਹੈ ਜੀ, ਤਕਰੀਬਨ 1/3 ਰਹਿ ਗਏ ਆ ਸਾਡੇ। ਔਰ ਜੇ ਤੁਸੀਂ ਦੇਖੋਗੇ ਪੰਚਕੂਲੇ 'ਚ ਕਿੰਨੇ ਕੇਸ ਆ, ਮੋਹਾਲੀ 'ਚ ਕਿੰਨੇ ਕੇਸ ਆ, ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਲੱਗ ਜਾਏਗਾ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਰ ਰਹੇ ਹਾਂ। ਸੋ ਬਹੁਤ ਸਾਰੇ, ਹਰ ਇੱਕ ਚੀਜ਼ ਮਨੀ ਬੇਸਡ ਨਹੀਂ ਹੁੰਦੀ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਤਲਬ ਜਿਹੜੀ ਤੁਹਾਡੀ ਸਟ੍ਰੈਟਜੀ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕਰਦੇ ਹਾਂ।
ਡਾਕਟਰ ਸਾਹਿਬ, ਡਬਲ ਕਰਨਿੰਗ ਦੇ ਵੀ ਕੇਸ ਨੇ ਇਹਦੇ ਕਿਸ ਦਾ ਯੋਗਦਾਨ ਹੈ ਤੇ ਪੰਜਾਬ ਸਰਕਾਰ ਕਿੰਨਾ ਯੋਗਦਾਨ ਪਾ ਰਹੀ ਹੈ?
ਇਹਦੇ ਵਿੱਚ ਕੋਲੈਬੋਰੇਸ਼ਨ ਹੈ ਜੀ। ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਕਹਿੰਦੇ ਸੀ PPP, public private partnership. ਉਹਦੇ ਨਾਲ ਕੀ ਸੀਗਾ ਕਿ ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ, ਜਿਹਦਾ ਮੇਨ ਮੋਟਿਵ ਹੁੰਦਾ ਸੀਗਾ ਪ੍ਰੋਫਿਟ। ਤੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਚੇਂਜ ਕੀ ਕੀਤੀ ਹੈ? Public NGO participation. ਇਹਦੇ ਵਿੱਚ ਹੰਸ ਫਾਊਂਡੇਸ਼ਨ ਹੈ ਜੀ, ਜਿਹੜੇ ਕਿ ਬਹੁਤ ਅੱਛਾ ਕੰਮ ਕਰ ਰਹੇ ਆ। ਮੈਂ ਜਦੋਂ ਫਲੱਡਸ ਆਇਆ ਪੰਜਾਬ ਦੇ ਵਿੱਚ, ਉਦੋਂ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਸੀਗਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਤੇ ਮੈਨੂੰ ਇਹ ਗੁਰਦਾਸਪੁਰ 'ਚ ਮਿਲੇ ਸੀ। ਮੈਂ ਦੇਖਿਆ ਕਿ ਇਹਨਾਂ ਦੀਆਂ ਜਿਹੜੀਆਂ ਮੋਬਾਈਲ ਮੈਡੀਕਲ ਯੂਨਿਟ ਸੀਗੇ, ਇਹ ਬਹੁਤ ਅੱਛੀਆਂ ਸਰਵਿਸ ਦੇ ਰਹੇ ਸੀ ਔਰ 40 ਦੇ ਕਰੀਬ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ 10 ਯੂਨਿਟ ਪਟਿਆਲੇ ਵਾਸਤੇ ਵੀ, patiala ਤੇ ਸੰਗਰੂਰ ਵਾਸਤੇ ਵੀ ਦਿੱਤੇ ਸਾਨੂੰ, ਉਹ ਵੀ ਬਹੁਤ ਅੱਛਾ ਸਰਵਿਸ ਕਰ ਰਹੇ ਆ। ਫਿਰ ਇਹਨਾਂ ਦੀ ਇੱਕ ਪ੍ਰਪੋਜ਼ਲ ਆਈ ਕਿ ਅਸੀਂ ਡਾਇਲਸਿਸ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਤਿੰਨ ਤਿੰਨ ਮਸ਼ੀਨਾਂ ਦੇਵਾਂਗੇ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ patiala ਵੱਡਾ ਸੈਂਟਰ ਆ, ਤੁਸੀਂ 6 ਦਿਓ। ਕਹਿੰਦੇ ਅਸੀਂ 6 ਦੇ ਦਾਂਗੇ, ਵੱਧ ਵੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜਿਵੇਂ ਪੰਜਾਬ ਸਰਕਾਰ ਹੈ, ਉਹ ਲਗਾਤਾਰ ਤਤਪਰ ਹੈ। ਸਾਡੇ ਕੋਲੇ ਪਹਿਲੇ ਜਿਹੜੇ ਹੈਗੇ ਆ, ਉਹ 3000 ਡਾਇਲਸਿਸ ਸਾਡੇ ਕੋਲੇ ਅਸੀਂ ਮਤਲਬ ਕਰ ਪਾਉਂਦੇ ਹਾਂ ਹਰ ਮਹੀਨੇ, ਬਟ ਇਹਦੀ ਡਿਮਾਂਡ ਬਹੁਤ ਹੈ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਇਹ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ। ਜਿਹੜਾ 90% ਕਾਰਨ ਹੈ, ਉਹ ਹੈਗਾ ਜਾਂ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਸੀ ਜਾਂ ਸ਼ੂਗਰ ਦੀ ਬਿਮਾਰੀ ਸੀ। ਆਹ ਦੋ ਬਿਮਾਰੀਆਂ ਕਰਕੇ ਪੰਜਾਬੀਆਂ ਦੇ ਗੁਰਦੇ ਫੇਲ ਹੋ ਰਹੇ ਆ। ਤੇ ਉਹਦੇ ਵਿੱਚ ਜਿਹੜਾ ਮਾਨ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਨਾ, ਜੋ ਕਿ ਸਾਡਾ delhi ਦਾ ਅਰਵਿੰਦ ਕੇਜਰੀਵਾਲ ਸਰਕਾਰ ਦਾ ਟਰਾਈਡ ਐਂਡ ਟੈਸਟਡ ਮਾਡਲ the Mohalla clinic, early diagnosis and treatment. ਹੁਣ ਸਾਡੇ ਕੋਲੇ ਆਲਰੇਡੀ 872 ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ। ਉਹਦੇ 'ਚ ਜਦੋਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਸਾਹ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼, ਉਹਦੀ ਸਾਰੀਆਂ ਜਿਹੜੀਆਂ ਟਰੀਟਮੈਂਟ ਹੈ ਉਹ ਅਵੇਲੇਬਲ ਹੈ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਲੋਡ ਘੱਟ ਹੋਏਗਾ, ਕਿਉਂਕਿ ਇਹ ਟਰਮੀਨਲ ਸਟੇਜ ਹੈ। ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜਸ ਹੈ, ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ ਡਾਇਲਸਿਸ ਹੁੰਦਾ, ਉਹ ਹਰ ਹਫ਼ਤੇ ਡਾਇਲਸਿਸ ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੁੰਦੀ। ਸੋ that is wear ਜਿਹੜਾ ਤੁਸੀਂ ਕਹਿ ਰਹੇ ਆ, ਜਿਹੜੀ ਹੰਸ ਫਾਊਂਡੇਸ਼ਨ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹ ਲੋਡੇਬਲ ਹੈ। ਪੰਜਾਬ ਸਰਕਾਰ ਦੇ ਜਿਹੜੀ ਗੈਪ ਫੰਡਿੰਗ ਹੈ, ਉਹਨਾਂ ਨੇ ਸਾਨੂੰ ਟੈਕਨੀਸ਼ੀਅਨ ਦਿੱਤੇ ਆ, ਮਸ਼ੀਨਾਂ ਦਿੱਤੀਆਂ, ਬਿਲਡਿੰਗਸ ਸਾਡੇ ਕੋਲੇ ਸੀ, ਸਟਾਫ ਸਾਡਾ ਟ੍ਰੇਨਡ ਸੀ, ਸਾਡੇ ਡਾਕਟਰ ਹੈ, ਫਿਜ਼ੀਸ਼ੀਅਨ ਸਾਡੇ ਆ, ਇਹਨਾਂ ਦਾ ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ। ਸੋ ਇਹ ਜਿਹੜੇ NGO ਆ, ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਜੀ। ਇਸੇ ਤਰ੍ਹਾਂ ਸਾਡਾ ਲੁਧਿਆਣੇ ਦੇ ਵਿੱਚ ਹੈ, ਅਸੀਂ ਉੱਥੇ ਮੇਰੇ ਕਮਿਊਨਿਟੀ ਹੈਲਥ ਸੈਂਟਰ ਪਏ ਸੀ ਜਿਹੜੇ ਅਰਬਨ CHC, ਇਹ ਖਾਲੀ ਪਈ ਸੀ, ਉਹਨਾਂ ਨੇ ਵੀ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ। ਉੱਥੇ ਵੀ ਸਾਡੇ ਦਇਆਨੰਦ ਮੈਡੀਕਲ ਕਾਲਜ ਤੋਂ ਨੈਫਰੋਲੋਜਿਸਟ ਜਾਂਦਾ। ਹੈਲਪਫੁਲ NGO ਨੇ ਉੱਥੇ 25 ਕੁ ਮਸ਼ੀਨਾਂ ਲਾ ਰੱਖੀਆਂ ਜੀ ਉਹਨਾਂ ਦੀ। ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਉੱਥੇ ਔਰ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਪਹਿਲਾਂ ਕਹਿੰਦੇ ਡਬਲ ਸ਼ਿਫਟ ਕਰਨ ਦਿਓ, ਹੁਣ ਕਹਿੰਦੇ ਟ੍ਰਿਪਲ ਸ਼ਿਫਟ ਕਰਨ ਦਿਓ, ਕਿ ਇੰਨਾ ਜ਼ਿਆਦਾ ਰਸ਼ ਹੈ, ਤੇ ਸਾਨੂੰ ਪੰਜ ਮਸ਼ੀਨਾਂ ਹੋਰ ਲੈ ਰਹੇ ਆ ਉਹ।